ਇਹ ਮੈਂ ਹੁਣ ਤੁਹਾਨੂੰ ਭਰਾਵਾਂ ਭੈਣਾਂ ਨੂੰ ਪਹਿਲਾਂ ਪੁੱਛੂੰਗਾ, ਜੇ ਕੋਈ ਤੁਹਾਡੇ ਮਸਲੇ ਹੈ, ਫਿਰ ਮੈਂ ਚਾਰ ਪੰਜ ਮਿੰਟ ਆਪਣੇ ਬਾਰੇ ਬਾਅਦ ਚ ਦੱਸੂੰਗਾ, ਫਿਰ ਮੰਤਰੀ ਸਾਹਿਬ ਸਾਡੇ ਬੋਲਣਗੇ। ਸੋ ਸਨੀ ਮਾਸਟਰ ਦਾ ਹੁਣ ਰਿਪੋਰਟ ਕਾਰਡ ਤੁਸੀਂ ਬਣਾਉਣਾ ਵੀ ਇਹ ਕੰਮ ਕਰਦਾ ਨਹੀਂ ਕਰਦਾ। ਮੈਨੂੰ ਦੱਸੋ ਜੀ ਕੋਈ ਜੇ ਤੁਹਾਡੇ ਮਸਲੇ ਹੈਗੇ ਆ, ਜਿਹੜੇ ਸਰਦਾਰ ਸਾਹਿਬ ਨੇ ਦੱਸਤੇ ਉਹ ਤਾਂ ਰਿਪੀਟ ਕਰਨ ਦੀ ਲੋੜ ਨਹੀਂ, ਕਿਉਂਕਿ ਉਹ ਮੈਂ ਸਾਰੇ ਨੋਟ ਕਰ ਲਏ ਆ। ਜੇ ਉਸ ਤੋਂ ਇਲਾਵਾ ਕਿਸੇ ਦਾ ਹੈਗਾ ਦੱਸੋ, ਮੈਂ ਖੜਾ, ਮੈਂ ਸੁਣੂੰਗਾ ਔਰ ਕੋਸ਼ਿਸ਼ ਕਰੂੰਗਾ ਉਹਨਾਂ ਦੀ ਹੱਲ ਕਰਨ ਦੀ। ਜਿਹੜੇ ਖਾਲੀ ਪਲਾਟ ਸਰਦਾਰ ਸਾਹਿਬ ਨੇ ਕਿਹਾ ਬਹੁਤ ਹੈ, ਇਹ ਵਾਕਈ ਬੜੀ ਪ੍ਰੋਬਲਮ ਹੈ। ਮੇਰੀ ਕਮਿਸ਼ਨਰ ਸਾਹਿਬ ਨਾਲ ਗੱਲ ਹੋ ਗਈ ਹੈ, ਇਹ ਖਾਲੀ ਪਲਾਟ ਸਾਰੇ ਸਾਫ਼ ਹੋਣਗੇ। ਲੋਕੀ ਕੂੜਾ ਵੀ ਬੜਾ ਸਿੱਟ ਜਾਂਦੇ ਖਾਲੀ ਪਲਾਟਾਂ 'ਚ। ਇੱਕ ਖਾਲੀ ਪਲਾਟਾਂ ਦਾ ਹੋਰ ਬੜੀ ਪ੍ਰੋਬਲਮ ਹੈ, ਕਈਆਂ ਨੇ ਦੀਵਾਰ ਕੀਤੀ ਹੋਈ, ਗੇਟ ਛੱਡਿਆ ਹੀ ਨਹੀਂ, ਹੁਣ ਉਹ ਕੂੜਾ ਵੀ ਨਹੀਂ ਕੱਢ ਸਕਦੇ। ਸੋ ਇਹ ਇਹਦੇ ਤੇ ਅਸੀਂ ਵਰਕ ਕਰ ਰਹੇ ਹਾਂ, ਸਾਰਿਆਂ ਨੂੰ ਨੋਟਿਸ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਬਾਈ ਇਲੈਕਸ਼ਨ, ਜੋ ਆਉਣ ਵਾਲੀ ਬਾਈ ਇਲੈਕਸ਼ਨ ਆ, ਉਹਦੇ ਸੰਦਰਭ ਦੇ ਵਿੱਚ ਐਮਪੀ Sanjeev Arora ਜੀ ਦੀ ਮੀਟਿੰਗ ਦਲਜੀਤ ਨਗਰ ਵਿਖੇ ਹੋਈ, ਜਿਹਦੇ ਵਿੱਚ ਲੋਕਾਂ ਨੇ ਆਪਣਾ ਜਿਹੜੀਆਂ ਪ੍ਰੋਬਲਮਸ ਨੇ ਉਹ ਡਿਸਕਸ ਕੀਤੀਆਂ ਅਤੇ ਉਹਨਾਂ ਦੇ ਹੱਲ ਐਮਪੀ Sanjeev Arora ਜੀ ਨੇ ਦੱਸੇ। ਲੋਕਾਂ ਵੱਲੋਂ ਬਹੁਤ ਵਧੀਆ ਪਿਆਰ ਹੁੰਗਾਰਾ ਮਿਲਿਆ ਅਤੇ ਉਹਨਾਂ ਨੇ ਜਿੱਤ ਦਾ ਉਹਨਾਂ ਨੂੰ ਸ਼ੋਰ ਕੀਤਾ ਕਿ ਜਿੱਦਾਂ ਉਹਨਾਂ ਦੇ ਕੰਮ ਕਰਨ ਦਾ ਸਟਾਈਲ ਹੈਗਾ ਵਾ, ਉਹ ਲੋਕਾਂ ਨੂੰ ਆਲਰੇਡੀ ਬਹੁਤ ਪਸੰਦ ਹੈ। ਕੰਮ ਕਰਨ ਦੀ ਉਹਨਾਂ ਦੀ ਸ਼ੁਰੂ ਦੀ ਬਹੁਤ ਇੱਛਾ ਰਹਿੰਦੀ ਆ। ਜਿਹੜੇ ਵੀ ਛੋਟੇ ਛੋਟੇ ਕੰਮ ਆਪਣੇ ਏਰੀਏ ਦੇ ਵਿੱਚ ਪੈਂਡਿੰਗ ਸੀਗੇ, ਉਹਨਾਂ ਨੂੰ ਬਹੁਤ ਜਲਦੀ ਉਹ ਐਮ ਐਲ ਏ ਨਾ ਹੋਣ ਦੇ ਨਾਤੇ ਵੀ ਉਹ ਪੂਰਾ ਕਰਾ ਰਹੇ ਨੇ। ਵੋਟਾਂ ਉਹਨਾਂ ਨੂੰ ਕਿਸੇ ਨੇ ਨਹੀਂ ਹਜੇ ਤੱਕ ਪਾਈਆਂ ਸੀਗੀਆਂ, ਪਰ ਫਿਰ ਵੀ ਉਹ ਸਾਡੇ ਇਲਾਕੇ ਦਾ ਕੰਮ ਕਰ ਰਹੇ ਨੇ ਅਤੇ ਉਹਨਾਂ ਦੇ ਧੰਨਵਾਦ ਵਾਸਤੇ, ਉਹਨਾਂ ਦੇ welcome ਵਾਸਤੇ ਅੱਜ ਇੱਕ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਲੋਕਾਂ ਨੇ ਬਹੁਤ ਪਿਆਰ ਦਿੱਤਾ ਅਤੇ ਸਾਨੂੰ ਬੜੀ ਖੁਸ਼ੀ ਹੈ ਵੀ ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ ਵਾ। ਆਉਣ ਵਾਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਦੀ ਇਹ ਬਾਈ ਇਲੈਕਸ਼ਨ ਆਪਾਂ ਜਿੱਤ ਕੇ ਉਹਨਾਂ ਪਾਰਟੀ ਦੀ ਝੋਲੀ ਪਾਵਾਂਗੇ। ਧੰਨਵਾਦ।
Harinder Kohli, senior deputy mayor Patiala ਤੋਂ। ਅੱਜ ਸਾਡੀ ਪਾਰਟੀ ਜਿਹੜੀ ਇੱਕ ਸੌ ਬਿਆਸੀ ਨੰਬਰ ਬੂਥ 'ਤੇ ਸਾਡੀ ਬੂਥ ਦੀ ਮੀਟਿੰਗ ਹੋਈ ਆ, ਉਹਦੇ 'ਚ ਸਾਡੇ ਜਿਹੜੇ ਇੱਥੇ ਹਲਕੇ ਦੇ ਜੋ ਇਲੈਕਸ਼ਨ ਲੜ ਰਹੇ ਨੇ Sanjeev Arora ਜੀ ਔਰ ਸਾਡੇ ਮੰਤਰੀ ਮੁੰਡੀਆ ਜੀ ਔਰ ਸਾਡੇ ਸੰਨੀ ਜੀ ਜਿਹੜੇ ਐਮ ਸੀ ਨੇ, ਉਹਨਾਂ ਨੇ ਇੱਕ ਅੱਜ ਪਾਰਟੀ ਦੀ ਜਿਹੜੀ ਬੂਥ ਦੀ ਮੀਟਿੰਗ ਕਰਾਈ ਆ, ਉਹਦੇ ਸ਼ਾਮਲ ਹੋਣ ਲਈ ਆਇਆ ਸੀ। ਔਰ ਅਸੀਂ ਤਤਪਰ ਆ ਕਿ ਸਾਡੇ ਜਿਹੜੇ ਅਰੋੜਾ ਜੀ ਨੇ ਉਹ ਵੱਡੀ ਜਿੱਤ ਨਾਲ ਇਸ ਪੱਛਮੀ ਜਿਹੜਾ Ludhiana ਉਹ ਤੋਂ ਜਿੱਤ ਪ੍ਰਾਪਤ ਕਰਨਗੇ। ਮੈਨੂੰ ਉਮੀਦ ਆ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਵੀ ਦੇਣਗੇ। ਅਸੀਂ ਆਸ ਕਰਦੇ ਹਾਂ ਕਿ ਇਲਾਕਾ ਨਿਵਾਸੀ ਸਾਨੂੰ ਬਹੁਤ ਵੱਡੀ ਜਿੱਤ ਨਾਲ ਨਵਾਜ਼ਣਗੇ। ਬਹੁਤ ਬਹੁਤ ਧੰਨਵਾਦ।
ਐਡਵੋਕੇਟ ਤੇ ਸਾਡੇ ਜਿਹੜੇ ਕੌਂਸਲਰ ਸਾਹਿਬ ਸਰਦਾਰ ਸਤਨਾਮ ਸਿੰਘ ਜੀ ਸਨੀ ਮਾਸਟਰ ਪੂਰੇ ਕੰਮ ਕਰਾ ਰਹੇ ਆ ਇਸ ਟਾਈਮ। ਜੇ ਕਹੀਏ ਨਾ, ਜੇ ਛੋਟੇ ਛੋਟੇ ਜੋ ਵੀ ਕੰਮ ਕਹਿਣਾ ਵੀ ਆ ਜੀ ਸੀਵਰੇਜ ਦੀ ਪ੍ਰੋਬਲਮ ਆ, ਅੱਜ ਪਾਣੀ ਦੀ ਕੋਈ ਪ੍ਰੋਬਲਮ ਆ, ਕੋਈ ਸਫਾਈਆਂ ਦੀ ਆ, ਜਦੇ ਨਾਲ ਦੀ ਨਾਲ ਤੁਰੰਤ ਹੱਲ, ਚੌਵੀ ਘੰਟੇ ਵੀ ਨਹੀਂ ਲੱਗਣ ਦਿੰਦੇ। ਹਾਂ ਠੀਕ ਹੈ, ਇੱਕ ਮੇਨ ਪ੍ਰੋਬਲਮ ਹੈਗੀ ਆ ਵੱਡੀ ਜਿਹੜੀ ਸੜਕਾਂ ਦੀ ਆ, ਜੋ ਇਹਨਾਂ ਦੇ ਹੱਥ ਵੱਸ ਨਹੀਂ ਹੈ। ਜੇ ਇਹਨਾਂ ਨੂੰ ਸਹਿਯੋਗ ਮਿਲ ਜੇ Sanjeev Arora ਜੀ ਦਾ, ਤਾਂ ਸੜਕਾਂ ਵੀ ਬਣ ਜਾਣਗੀਆਂ। ਬਸ ਇਹੀ ਅਸੀਂ ਕਰਦੇ ਹਾਂ ਵੀ ਜੇ ਕਿਤੇ Sanjeev Arora ਜੀ ਇਹਨਾਂ ਦੀ ਮਦਦ ਕਰ ਦੇਣ ਇੱਥੇ।
Sanjeev Arora ਜੀ ਦਾ ਕਿੱਦਾਂ ਦੇਖਦੇ ਹੋ ਕੰਮਕਾਰ?
Sanjeev Arora ਦੀ ਕੰਮ ਕਾਰ ਬਹੁਤ ਵਧੀਆ ਨੇ ਉਹਨਾਂ ਦੇ। ਹਾਂਜੀ, ਵੋਟਾਂ ਵੀ ਉਹਨਾਂ ਨੂੰ ਖੁੱਲ੍ਹ ਕੇ ਪੈਣਗੀਆਂ ਸਾਰੀਆਂ। ਕੰਮ ਹੋ ਜਾਣ ਤਾਂ ਬੇਹੱਦ ਹੀ ਵਧੀਆ, ਕਿਉਂਕਿ ਕਲੋਨੀ ਇਹ ਕਹਿਣ ਲੱਗ ਜੂਗੀ ਕਿ ਅਸੀਂ Sanjeev Arora ਦੀ ਕਲੋਨੀ ਹੈ।
ਅੱਜ ਇੱਥੇ ਅ, ਸਾਡੇ member of parliament Sanjeev Arora ji ਨਾਲ ਐਮਪੀ ਹਰਦੀਪ ਮੁੰਡੀਆਂ ਜੀ ਆਏ ਸੀਗੇ। ਅ, ਪਾਰਟੀ ਬਾਰੇ ਜਾਂ ਇਲਾਕੇ ਬਾਰੇ ਉਹਨਾਂ ਨੇ ਬੜੇ ਹੀ ਕੰਮ, ਸੱਤ ਅੱਠ ਕੰਮ ਗਿਣਾਏ, ਜਿਵੇਂ ਕਿ ਸਭ ਤੋਂ ਵੱਡਾ ਏਅਰਪੋਰਟ ਦਾ ਕੰਮ ਸੀਗਾ ਕਿ ਏਅਰਪੋਰਟ,
ਸਾਨੇ।
ਅਰੋੜਾ ਸਾਹਿਬ ਕਹਿੰਦੇ ਵੀ ਮੈਂ ਉਹਦੇ ਲਈ ਮੇਰੇ ਖਿਆਲ ਹੈ ਡੇਢ ਕੁ ਮਹੀਨੇ ਦਾ ਕਹਿ ਕੇ ਗਏ ਨੇ ਵੀ ਡੇਢ ਕੁ ਮਹੀਨੇ ਦੇ ਵਿੱਚ ਫਲਾਈਟਾਂ ਉੱਥੇ ਚਾਲੂ ਹੋ ਜਾਣਗੀਆਂ। ਅਸੀਂ ਇਸ ਗੱਲ ਦੀ ਵਧਾਈ ਦਿੰਦੇ ਹਾਂ ਵੀ ਬਹੁਤ ਹੀ ਵਧੀਆ ਇਹ ਸਾਨੂੰ ਅਸੀਂ ਅੱਧੇ ਘੰਟੇ 'ਚ ਹਲਵਾਰੇ ਪਹੁੰਚ ਸਕਦੇ ਹਾਂ। ਅ, ਬੱਚੇ ਸਾਡੇ ਬਾਹਰ ਆਉਂਦੇ ਜਾਂਦੇ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਅ, Sanjeev Arora ਜੀ ਦਾ, ਜਿਨ੍ਹਾਂ ਨੇ ਏਅਰਪੋਰਟ ਦੀ ਸੁਵਿਧਾ Ludhiana ਵਾਸੀਆਂ ਨੂੰ ਦਿੱਤੀ ਆ।
ਜੀ, ਕੰਮ ਕਾਰ ਕਿੱਦਾਂ ਲੱਗ ਰਿਹਾ Sanjeev Arora ਜੀ?
ਕੰਮਕਾਰ Sanjeev Arora ਦੇ ਜਿਵੇਂ ਛੇ ਸੱਤ ਕੰਮਕਾਰ ਗਿਣਾਏ ਆ, ਬਹੁਤ ਹੀ ਵਧੀਆ, ਸ਼ਲਾਘਾਯੋਗ ਨੇ ਔਰ ਇਸ ਤਰ੍ਹਾਂ ਲੁਧਿਆਣੇ ਦੇ ਕੰਮ ਹੁੰਦੇ ਰਹੇ ਤਾਂ ਅ, Ludhiana ਸ਼ਹਿਰ Punjab 'ਚ ਸਭ ਤੋਂ ਵਧੀਆ ਸ਼ਹਿਰ ਅ, ਮੰਨਿਆ ਜਾਊਗਾ। ਅਸੀਂ ਇਹ Sanjeev Arora ਜੀ ਨੂੰ ਇਸ ਗੱਲ ਦੀ ਵਧਾਈ ਦਿੰਦੇ ਹਾਂ ਵੀ ਅਸੀਂ ਵੀ ਇਸ ਅ, ਇਲਾਕੇ ਪੱਛਮੀ ਵਿੱਚੋਂ ਉਹਨਾਂ ਨੂੰ ਜਿੱਤ ਹਾਸਲ ਕਰਾਵਾਂਗੇ।
ਹਾਂਜੀ, ਮੈਂ ਸਤਨਾਮ ਸਿੰਘ ਜਿਹੜੇ ਆਪਣੇ ਇੱਥੇ ਕੌਂਸਲਰ ਆ, ਮੈਂ ਉਹਨਾਂ ਦੀ ਸਿਸਟਰ ਆ। ਮੈਂ ਇਹਨਾਂ ਦੀ ਕਾਫੀ ਸਪੋਰਟ ਕੀਤੀ। ਮੇਰੇ ਨਾਲ ਦਲਜੀਤ ਨਗਰ ਜਿਹੜਾ ਹੈਗਾ, ਬਹੁਤ ਇਹਨਾਂ ਨੇ ਮੇਰਾ ਸਾਥ ਦਿੱਤਾ। ਅਸੀਂ ਉਹਨਾਂ ਨੂੰ ਕੌਂਸਲਰ ਬਣਾਇਆ, ਬੜੀਆਂ ਮ, ਭਾਰੀਆਂ ਵੋਟਾਂ ਨਾਲ ਉਹਨਾਂ ਨੂੰ ਜਿਤਾਇਆ। ਸੋ ਅੱਜ ਅਸੀਂ Sanjeev Arora ਨੂੰ ਬੁਲਾਇਆ ਸੀ, ਜਿਹੜੇ ਰਾਜ ਸਭਾ ਦੇ ਐਮਪੀ ਨੇ। ਸੋ ਉਹ ਇੱਥੇ ਆਏ ਨੇ। ਉਹਨਾਂ ਨੂੰ ਅਸੀਂ ਡਿਵੈਲਪਮੈਂਟ ਲਈ ਕਿਹਾ ਕਿ ਸਾਡੀ ਕਲੋਨੀ ਬਹੁਤ ਵਧੀਆ ਹੋਏ ਤੇ ਉਹ ਸਾਨੂੰ ਹੁਣ ਸਾਡੇ ਨਾਲ ਖੜਨਗੇ, ਸਾਡੀ ਕਲੋਨੀ ਦੇ ਬਾਰੇ ਵਧੀਆ ਤੋਂ ਵਧੀਆ ਡਿਵੈਲਪਮੈਂਟ ਕਰਾਉਣਗੇ। ਬਾਕੀ ਸਾਨੂੰ ਇਹੀ ਆ ਕਿ ਉਹ ਸਾਨੂੰ ਕੁਝ ਫੰਡ ਦੇਣ, ਸਾਡੀ ਕਲੋਨੀ ਬਹੁਤ ਵਧੀਆ ਹੋਵੇ।